ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਤਕਰੀਬਨ 5-6 ਦਿਨ ਹੋ ਗਏ, ਹਫ਼ਤਾ ਹੀ ਹੋ ਚੱਲਿਆ, ਵੀਡੀਓ ਵਾਇਰਲ ਹੋਈ ਸੀ, ਜਿਹੜੇ ਭੁੱਚੋ ਵਾਲੇ ਬਾਬਾ ਜੀ ਨੇ, ਜਿਹੜੇ ਵੀਲ ਚੇਅਰ ਤੇ ਜਾਂਦੇ ਹੁੰਦੇ ਆ ਤੇ ਵੇਟ ਵਜ਼ਨ ਥੋੜ੍ਹਾ ਜਿਹਾ ਜ਼ਿਆਦਾ ਹੈ। ਜਦੋਂ ਤੁਸੀਂ ਤੁਰ ਫਿਰ ਨਹੀਂ ਸਕਦੇ, ਵਿਹਲਿਆਂ ਨੇ ਬਹਿ ਕੇ ਦੇਸੀ ਘਿਓ, ਦੁੱਧ, ਕਾਜੂ ਬਦਾਮ, ਮੈਂਗੋ ਸ਼ੇਕ, ਬਨਾਨਾ ਸ਼ੇਕ, ਪਿਸਤੇ, ਬਦਾਮ, ਫਰੂਟ ਵਾਧੂ ਛਕਣਾ ਹੁੰਦਾ, ਫਿਰ ਤੁਰਿਆ ਕਿੱਥੋਂ ਜਾਊ? ਕਿਉਂਕਿ ਬਾਬੇ ਨਾਨਕ ਵਾਲੀ ਗੱਲਬਾਤ ਤਾਂ ਹੈ ਨਹੀਂ ਵੀ ਹਲ ਜੋੜਾਂਗੇ, ਖੇਤਾਂ 'ਚ ਜਾ ਕੇ ਮੱਝਾਂ ਚਾਰਾਂਗੇ, ਉਹ ਗੱਲਬਾਤ ਤਾਂ ਹੈ ਨਹੀਂ। ਮਾਲਾ ਫੜ ਕੇ ਬਸ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਇੱਦਾਂ ਕਹਿਣਾ ਹੁੰਦਾ। ਦੇਸੀ ਘਿਓ ਵਾਧੂ, ਬਾਟਾ ਭਰ ਕੇ ਦੇਗ ਦਾ ਚੱਕ ਦੇਣੇ ਆ ਫੱਟੇ। ਤੇ ਨਾ ਹੀ ਓਨਾ ਦਿਮਾਗ ਚੱਲਦਾ ਵੀ ਚਾਰ ਕਿਤਾਬਾਂ ਰੋਜ਼ ਪੜ੍ਹਨੀਆਂ ਨੇ, ਉਹ ਤਾਂ ਪੜ੍ਹਨਾ ਨਹੀਂ। ਉਹ ਤਾਂ ਬਸ ਬਾਬਾ ਨਾਨਕ ਜੀ ਕਹਿੰਦੇ ਸੀ, ਮਾਲਾ ਫੇਰੀ ਜਾਓ, ਵਾਹਿਗੁਰੂ ਵਾਹਿਗੁਰੂ ਕਰੀ ਚੱਲੋ, ਆਹ ਕੰਮ ਨੇ ਇਹਨਾਂ ਦੇ। ਅੱਛਾ, ਇਹਨਾਂ ਦੀ ਨਾ ਇੱਕ ਕੁਰਸੀ ਤੇ ਬੈਠਿਆਂ ਦੀ ਵੀਡੀਓ ਵਾਇਰਲ ਹੋਈ ਸੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ। ਚਲੋ, ਮੈਂ ਉਹ ਬਾਬਾ ਜੀ ਨੂੰ ਨਹੀਂ ਕੁਝ ਕਹਿੰਦਾ, ਉਹਨਾਂ ਦੀ ਜੋ ਸੋਚ ਹੈ, ਜਿੰਨੀ ਕੁ ਸ਼ਰਧਾ ਹੈਗੀ ਆਪਣੇ ਕੋਲ ਰੱਖਣ। ਔਰ ਮੈਂ ਆਪਣੀ ਜਦੋਂ ਗੱਲ ਕਰਦਾ ਵੀ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਬਾਬਾ ਨਹੀਂ ਤੇ ਨਾ ਕਿਸੇ ਬਾਬੇ ਨੂੰ ਅਸੀਂ ਮੰਨਦੇ ਹਾਂ। ਕਈ ਵਾਰੀ ਫਿਰ ਗਾਲਾਂ ਦਿੰਦੇ ਆ ਵੀ ਸਾਡੇ ਬਾਬਾ ਜੀ ਨੂੰ ਤੁਸੀਂ ਇਦਾਂ ਨਿੰਦ ਦਿੱਤਾ ਜੀ, ਉਹ ਤਾਂ ਪੂਰਨ ਬ੍ਰਹਮ ਗਿਆਨੀ ਨੇ। ਅਸੀਂ ਕੀ ਲੈਣਾ ਤੁਹਾਡੇ ਬ੍ਰਹਮ ਗਿਆਨੀ ਨੇ, ਆਪਣੇ ਘਰੇ ਫੋਟੋਆਂ ਲਾ ਕੇ ਰੱਖੋ ਜੀ, ਬਾਬਿਆਂ ਦੇ ਖੁਰੜੇ ਪੈਰ ਧੋ ਧੋ ਕੇ ਪੀਓ ਜੀ, ਅਸੀਂ ਕੀ ਲੈਣਾ। ਪਰ ਮੈਂ ਤਾਂ ਜਿਹੜੀਆਂ ਸਾਡੀਆਂ ਖਤੀੜਾਂ ਸੀ ਉਹਨਾਂ ਦੀ ਗੱਲ ਕਰਨੀ ਹੈ। ਕੋਈ ਨਿਹੰਗ ਜਥੇਦਾਰ ਬੋਲਿਆ, ਉਹ ਪਤਾ ਨਹੀਂ ਬਾਬਾ ਰਾਜਾ ਰਾਜ ਸਿੰਘ ਹੈ, ਆਖੇ ਅਸੀਂ ਘੋੜਿਆਂ ਦੇ ਮਗਰ ਬੰਨ੍ਹ ਕੇ ਲੈ ਕੇ ਆਵਾਂਗੇ ਜੇ ਉਹਨੇ ਮਾਫੀ ਨਾ ਮੰਗੀ। ਗੜਗੱਜ ਸਾਹਿਬ ਨੂੰ ਵੀ ਕਈਆਂ ਨੇ ਬੇਨਤੀਆਂ ਬੂਨਤੀਆਂ ਕੀਤੀਆਂ, ਤੁਸੀਂ ਮਾਫੀ ਮੰਗਾਓ ਜੀ। ਬੜੀਆਂ ਲਗੌੜਾਂ ਨੇ, ਪੋਸਟਾਂ ਪਾਸਟਾਂ ਪਾਈਆਂ, ਪਰ ਹਿੰਮਤ ਨਹੀਂ ਕਿਸੇ ਦੀ ਹੋਈ ਵੀ ਭੁੱਚੋ ਕਲਾਂ ਰੂਮੀ ਗੁਰਦੁਆਰੇ ਦੇ ਡੇਰੇ ਦੇ ਸਾਹਮਣੇ ਕੋਈ ਜਾ ਵੜੇ। ਉਧਰ ਕੋਈ ਹਿੰਮਤ ਨਹੀਂ ਕੀਤੀ। ਓ ਭਰਾਵੋ, ਇਹ ਗੁਰਮਤਿ ਦਾ ਪ੍ਰਚਾਰ ਨਹੀਂ ਹੈਗਾ।
ਜੇ ਪਖੰਡਵਾਦ ਦੇ ਖਿਲਾਫ ਬੋਲਣਾ ਹੈ ਤਾਂ ਹੁਣ ਤਾਂ ਸੋਸ਼ਲ ਮੀਡੀਆ ਤੇ ਬਹੁਤ ਵੱਡਾ ਪਲੇਟਫਾਰਮ ਤੁਹਾਨੂੰ ਮਿਲ ਸਕਦਾ ਹੈ। ਆਪਣਾ ਪੇਜ ਬਣਾ ਲਓ, YouTube channel ਬਣਾ ਲਓ, ਬਾਬੇ ਨਾਨਕ ਦੀ ਗੁਰਬਾਣੀ ਦੀ, ਗੁਰੂ ਗ੍ਰੰਥ ਦੀ ਗੱਲ ਕਰਦੇ ਰਹੋ, ਲੋਕਾਂ ਤੱਕ ਗੱਲ ਪਹੁੰਚ ਜੂਗੀ। ਐਵੇਂ ਇੱਕ ਦੂਜੇ ਨੂੰ ਨਿੰਦ ਕੇ, ਮਾੜਾ ਚੰਗਾ ਬੋਲ ਕੇ ਕਿਉਂ ਜਲੂਸ ਕੱਢਦੇ ਹੋ? ਤੁਹਾਡੀ ਔਕਾਤ ਤਾਂ ਹੈ ਨਹੀਂ ਉਦਾਂ ਦੀ ਵੀ ਅਸੀਂ ਲੈ ਕੇ ਕਿਰਪਾਨਾਂ ਕਿਸੇ ਮਾਤੜ ਨੂੰ ਕੁੱਟ ਸਕਦੇ ਹਾਂ, ਸੋਧਾ ਲਾ ਸਕਦੇ ਹਾਂ। ਉਧਰ ਮੂੰਹ ਤੁਹਾਡਾ ਹੋਣਾ ਹੀ ਨਹੀਂ। ਜੇ ਹਿੰਮਤ ਹੈ ਤਾਂ ਜਾਓ। ਆ ਜਿਹੜਾ ਰਾਜਾ ਰਾਜ ਸਿੰਘ ਨਹੀਂ, ਨਿਹੰਗ ਸਿੰਘ, ਇਹਨੂੰ ਪੁੱਛ ਲਓ ਵੀ ਤੇਰੇ ਘਰ ਵਾਲੀ ਕਿੱਥੇ ਹੈ, ਤੇਰਾ ਪਰਿਵਾਰ ਕਿੱਥੇ ਹੈ, ਤੁਹਾਡਾ ਕਾਰੋਬਾਰ ਕੀ ਹੈ, ਤੁਹਾਡੇ ਕੋਲੇ ਖਰਚੇ ਕਿੱਥੋਂ ਆਉਂਦੇ ਆ? ਬਸ ਇੱਕ ਦੂਜੇ ਦੇ ਖਿਲਾਫ ਬੋਲਣਾ ਹੁੰਦਾ। ਇੱਕ ਮੀਡੀਆ ਉਦਾਂ ਦਾ, ਜਾ ਕੇ ਮਾਈਕ ਮੂਹਰੇ ਕਰ ਦੂ, ਬਾਬਾ ਜੀ ਉਹ ਭੁੱਚੋ ਵਾਲਿਆਂ ਦੀ ਵੀਡੀਓ ਵਾਇਰਲ ਹੋਈ ਸੀ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਕੁਰਸੀ ਤੇ ਬੈਠੇ ਸੀ। ਬਸ ਉਹਨੇ ਚਾਰ ਗੱਲਾਂ ਕਹਿ ਦਿੱਤੀਆਂ, ਜੇ ਨਾ ਮਾਫੀ ਮੰਗੀ ਅਸੀਂ ਘੋੜਿਆਂ ਨਾਲ ਪਿੱਛੇ ਬੰਨ੍ਹ ਕੇ ਲੈ ਕੇ ਆਵਾਂਗੇ। ਬਸ ਆਹ ਗੱਲ ਕਹਿਤੀ। ਕਿਹਨੂੰ ਬੰਨ੍ਹ ਕੇ ਲਿਆਓ ਅੱਜ ਤੱਕ? ਕਿਹੜਾ ਬੰਦਾ ਹੈ ਜਿਹਨੂੰ ਘੋੜਿਆਂ ਨਾਲ ਬੰਨ੍ਹ ਕੇ ਅੱਜ ਤੱਕ ਤੁਸੀਂ ਲੈ ਕੇ ਆਏ? ਹਾਂ ਠੀਕ ਹੈ, ਕੋਈ ਮਾਤੜ ਮਿਲ ਗਿਆ ਗਰੀਬ, ਉਹਦੇ ਚਾਰ ਥੱਪੜ ਮਾਰੇ, ਉਹਦਾ ਗੁੱਟ ਵੱਢਤਾ। ਆਹ ਕਰਤੂਤਾਂ ਤੁਹਾਡੀਆਂ, ਤੁਹਾਡਾ ਹੋਰ ਕੋਈ ਕੰਮ ਨਹੀਂ। ਜਿਵੇਂ ਰਣਜੀਤ ਸਿੰਘ ਵੇਲੇ ਨਾ 12 ਮਿਸਲਾਂ ਸੀ, ਆਵੇ ਦੀ ਖਹਿ ਖਹਿ ਕੇ ਮਰੀ ਗਏ, ਆਵੇ ਦੀ। ਫਿਰ ਕਹਿਣਗੇ ਸਿੱਖ ਰਾਜ ਕਿਵੇਂ ਗਿਆ? ਜਿਹਨੇ ਕਿਤਾਬਾਂ ਲਿਖੀਆਂ ਨੇ ਉਹ ਪੜ੍ਹ ਕੇ ਫਿਰ ਹਵਾਲੇ ਦੇਣਗੇ, ਸਿੱਖ ਰਾਜ ਕਿਵੇਂ ਗਿਆ, ਕੀ ਗਲਤੀਆਂ ਹੋਈਆਂ। ਸਿੱਖ ਰਾਜ ਤਾਂ ਤੁਹਾਡੀ ਕਰਤੂਤ ਨਾਲ ਗਿਆ। 12 ਮਿਸਲਾਂ ਸੀ ਪੰਜਾਬ ਦੇ ਵਿੱਚ, ਪੂਰੇ ਭਾਰਤ ਵਿੱਚ ਆਪੋ ਆਪਣੇ ਇਲਾਕੇ ਦੱਬੇ ਹੋਏ ਸੀ। ਉਹ ਜਿਵੇਂ ਬਾਲ ਠਾਕਰੇ ਨਹੀਂ ਬੰਬੇ ਦੇ ਵਿੱਚ, ਜਿਹੜੇ ਗੁੰਡੇ ਨੇ ਗੈਂਗਸਟਰ, ਉਹਨਾਂ ਨੇ ਆਪਣੇ ਇਲਾਕੇ ਦੱਬੇ ਨਹੀਂ ਹੁੰਦੇ ਵੀ ਤੂੰ ਮੇਰੇ ਇਲਾਕੇ ਵਿੱਚ ਨਹੀਂ ਵੜਨਾ, ਤੂੰ ਮੇਰੇ ਇਲਾਕੇ ਵਿੱਚ ਨਹੀਂ ਵੜਨਾ। ਬਸ ਇਦਾਂ ਦੀ ਗੁੰਡਾਗਰਦੀ ਸੀ ਉਦੋਂ, ਇਦਾਂ ਦੀ ਗੁੰਡਾਗਰਦੀ ਤੁਹਾਡੀ ਹੁਣ ਹੈ। ਆਹ ਸਾਡੇ ਨਿਹੰਗ ਜਥੇਬੰਦੀ ਹੈ, ਤੂੰ ਇੱਧਰ ਨਹੀਂ ਆਉਣਾ, ਤੂੰ ਇੱਧਰ ਨਹੀਂ ਆਉਣਾ। ਗੁਰਦੁਆਰਿਆਂ ਵਿੱਚ ਤੁਸੀਂ ਬੰਦੇ ਮਾਰੀ ਜਾਂਦੇ ਹੋ, ਲੜਾਈਆਂ ਹੋਈ ਜਾਂਦੀਆਂ। ਡੇਰਾਵਾਦ ਤਾਂ ਬਹੁਤ ਵੱਡੀ ਤਾਦਾਦ ਵਿੱਚ ਹੈ, ਇੱਕ ਥੋੜ੍ਹੀ ਹੈ। ਹਰੇਕ ਡੇਰੇ ਵਿੱਚ ਬੇਅਦਬੀ ਸ਼ਰੇਆਮ ਹੁੰਦੀ ਹੈ। ਗੁਰੂ ਸਾਹਿਬ ਦੀ ਨਿਰਾਦਰੀ, ਸਿਧਾਂਤ ਨੂੰ ਛਿੱਕੇ ਤੇ ਟੰਗਿਆ ਹੋਇਆ। ਕਿੱਧਰ ਕਿੱਧਰ ਮੂੰਹ ਕਰੋਗੇ?
ਅੱਛਾ ਵੀ ਜਿਹੜੇ ਭੁੱਚੋ ਵਾਲੇ ਬਾਬੇ ਦੇ ਸੇਵਕ, ਉਹਨਾਂ ਨੂੰ ਬੇਨਤੀ ਹੈ ਵੀ ਅਸੀਂ ਤੁਹਾਡੇ ਬਾਬੇ ਨੂੰ ਨਹੀਂ ਮਾੜਾ ਕਹਿੰਦੇ। ਤੁਸੀਂ ਕੁਰਸੀ ਤੇ ਬੈਠੋ, ਲੱਕ ਹਿੱਲੇ ਮਜਾਜਣ ਜਾਂਦੀ ਦਾ, ਗੜਬਾ ਲੈ ਦੇ ਚਾਂਦੀ ਦਾ। ਬਾਬੇ ਤੁਹਾਡੇ ਗੀਤ ਗਾਉਂਦੇ ਹੀ ਐ, ਭਾਵੇਂ ਕੋਈ ਸਿੰਗਰ ਨੂੰ ਸੱਦ ਲਿਆ ਕਰੋ ਉੱਥੇ, ਨੱਚੋ ਟੱਪੋ, ਬਾਅਦ ਵਿੱਚ ਕਹਿ ਦਿਆ ਕਰੋ, ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ ਪੌੜੀ। ਫਿਰ ਇਦਾਂ ਪੜ੍ਹ ਦਿਆ ਕਰੋ ਬਾਅਦ ਵਿੱਚ। ਅਸੀਂ ਕੀ ਲੈਣਾ ਤੁਹਾਡੇ ਕੋਲੋਂ? ਅਸੀਂ ਤਾਂ ਜਿਹੜੇ ਤੁਹਾਡੇ ਖਿਲਾਫ ਬੋਲਦੇ ਨੇ ਉਹਨਾਂ ਨੂੰ ਕਿਹਾ ਵੀ ਤੁਹਾਡੀ ਔਕਾਤ ਹੈ ਨਹੀਂ ਕਿਸੇ ਨੂੰ ਘੋੜਿਆਂ ਪਿੱਛੇ ਬੰਨ੍ਹ ਕੇ ਲੈ ਆਉਂਗੇ। ਜਥੇਦਾਰ ਨੇ ਗੱਲ ਸੁਣ ਲਈ ਵੀ ਬਾਬਾ ਜੀ ਕੁਰਸੀ ਤੇ ਕਿਉਂ ਬੈਠੇ ਸੀ। ਅੱਛਾ, ਹੁਣ ਜਿਹੜੀ ਲਾਸਟ ਗੱਲ ਕਹਿਣੀ ਹੈ ਨਾ, ਇਹ ਗੱਲ ਕਈਆਂ ਨੂੰ ਚੁਭਣੀ ਹੈ ਵੀ ਜਿਹੜਾ ਬੰਦਾ ਅਪਾਹਜ ਹੈ ਨਾ, ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੁਰਸੀ ਤੇ ਬਹਿ ਸਕਦਾ, ਪਰ ਐ ਨਹੀਂ ਵੀ ਬਰਾਬਰ ਕੁਰਸੀ ਲਾ ਲੇ, ਸਾਈਡ ਤੇ ਲਾ ਲਵੇ ਕੁਰਸੀ। ਐ ਨਹੀਂ ਹੈਗਾ ਵੀ ਬਿਲਕੁਲ ਬਰਾਬਰ ਜਾ ਕੇ ਕੁਰਸੀ ਲਾ ਲੇ ਤੇ ਉੱਥੇ ਬਹਿ ਕੇ ਕੀਰਤਨ ਕਰੇ, ਇਹ ਨਹੀਂ ਮਾਫ ਹੋ ਸਕਦਾ, ਮਾਫ ਹੋ ਸਕਦਾ। ਗਲਤੀ ਹੈ ਜੇ ਕੋਈ ਬੰਦਾ ਇਦਾਂ ਦੀ ਬੇਅਦਬੀ ਕਰਦਾ ਜਾਣ ਬੁੱਝ ਕੇ, ਤਾਂ ਉੱਥੇ ਕਿਹੜਾ ਬਾਬਾ ਜੀ ਨੇ 31 ਰਾਗ ਪੜ੍ਹਨੇ ਸੀ ਜਾਂ ਗਿਆਨੀ ਦਿੱਤ ਸਿੰਘ ਦੀਆਂ ਕਿਤਾਬਾਂ ਦੇ ਵਿੱਚੋਂ ਪੜ੍ਹ ਕੇ ਕਥਾ ਸੁਣਾਉਣੀ ਸੀ, ਜਬਲੀਆਂ ਮਾਰਨੀਆਂ ਸੀ। ਭਾਵੇਂ ਬਾਹਰ ਬਹਿ ਕੇ ਮਾਈਕ ਤੇ ਮਾਰ ਦਿੰਦੇ, ਅੰਦਰ ਬਹਿ ਕੇ ਮਾਰਤੀ। ਸੁਪਨਾ ਆਇਆ ਸੀ, ਵਿਆਹ ਤਾਂ ਨਹੀਂ ਕਰਾਉਂਦੇ, ਇਹ ਸਾਰਾ ਕੁਝ ਸੁਣਾਉਣ ਦੀ ਲੋੜ ਨਹੀਂ, ਬਾਬਾ ਜੀ ਨੇ ਤੁਹਾਡੇ ਨੇ ਗਾਇਆ ਹੋਇਆ, ਠੀਕ ਹੈ। ਪਰ ਜਿਹੜੇ ਬੰਦੇ ਫੇਸਬੁੱਕਾਂ ਤੇ ਧਮਕੀਆਂ ਦਿੰਦੇ, ਉਹਨਾਂ ਦੀ ਔਕਾਤ ਵੀ ਇੰਨੀ ਹੈ ਨਹੀਂ। ਉਹਨੇ ਮੀਡੀਆ ਦਾ ਘਰ ਪੂਰਾ ਕਰਨਾ ਹੁੰਦਾ ਹੈ ਬਸ। ਚਲੋ ਕੋਈ ਨਹੀਂ, ਹਫ਼ਤਾ ਹੋ ਗਿਆ ਤੇ ਹੁਣ ਬੇਨਤੀ ਹੈ ਵੀ ਜਦੋਂ ਕੋਈ ਇਦਾਂ ਦੀ ਗੱਲ ਹੁੰਦੀ ਹੈ, ਨਾ ਪਿੱਟਿਆ ਕਰੋ। ਇਹ ਡੇਰਾਵਾਦ ਖਤਮ ਨਾ ਹੋਇਆ ਤੇ ਨਾ ਹੋਣਾ। ਜਿਹੜੇ ਡੇਰਾਵਾਦ ਪੈਦਾ ਕਰਨ ਵਾਲੇ ਨੇ, ਉਹ ਤਾਂ ਅਖੌਤੀ ਜਥੇਦਾਰ ਖੁਦ ਚਾਹੁੰਦੇ ਆ ਵੀ ਡੇਰਿਆਂ ਦੇ ਵਿੱਚੋਂ ਵੋਟਾਂ ਮਿਲਣੀਆਂ ਨੇ, ਜੇ ਡੇਰੇ ਨਾ ਹੋਏ ਵੋਟਾਂ ਕਿੱਦਾਂ ਮਿਲਣਗੀਆਂ? ਉਹ ਤਾਂ ਖੁਦ ਚਾਹੁੰਦੇ ਆ। ਪਰ ਜਿਹੜੇ ਬਿਲਕਦੇ ਹੁੰਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਜਾਣ ਬੁੱਝ ਕੇ ਚੀਕਾਂ ਨਾ ਮਾਰਿਆ ਕਰੋ। ਇਹ ਇਕੱਲਾ ਭੁੱਚੋ ਵਾਲਾ ਬਾਬਾ ਨਹੀਂ, ਹੋਰ ਬਥੇਰੇ ਬਾਬੇ ਆ ਇੱਥੇ, ਬਥੇਰੇ ਬਾਬੇ ਆ ਜਿਹੜੇ ਗੁਰੂ ਸਾਹਿਬ ਦੇ ਸਿਧਾਂਤ ਨੂੰ ਖਤਮ ਕਰਨ ਵਾਸਤੇ ਲੱਗੇ ਹੋਏ ਆ, ਜਿਹੜੇ ਆਪਣੀ ਬਾਣੀ ਖੁਦ ਰਚ ਕੇ ਲੋਕਾਂ ਨੂੰ ਸੁਣਾ ਰਹੇ ਆ। ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਲੈਣਾ ਦੇਣਾ ਨਹੀਂ।
ਸਭ ਤੋਂ ਵੱਡੀ ਗੱਲ ਪ੍ਰਚਾਰ ਕਰਨ ਦੀ ਅੱਜ ਸੋਸ਼ਲ ਮੀਡੀਆ, ਕਿਤੇ ਖਰਚੇ ਕਰਨ ਦੀ ਲੋੜ ਨਹੀਂ, 40-40, 50-50 ਲੱਖ ਰੁਪਏ ਦੀਵਾਨਾਂ ਤੇ ਲਾਉਣ ਦੀ ਲੋੜ ਨਹੀਂ। ਪਹਿਲੀ ਗੱਲ ਤਾਂ ਜਿਹੜੇ ਬੰਦੇ ਸਕੂਲਾਂ ਦੇ ਵਿੱਚ ਪੜ੍ਹੇ ਲਿਖੇ ਨੇ, ਉਹ ਕਿਸੇ ਤੋਂ ਕਿਉਂ ਕੁਛ ਸਿੱਖਣ, ਕਿਉਂ ਕਿਸੇ ਤੋਂ ਅਕਲ ਲੈਣ? ਜਿਹੜੇ ਪ੍ਰੋਫੈਸਰ ਸਕੂਲਾਂ ਵਿੱਚ ਪੜ੍ਹਾ ਰਹੇ ਨੇ ਤੇ ਉਹ ਅਕਲ ਵਾਧੂ ਹੈ ਜੀ। ਕਿਉਂ ਅਸੀਂ ਕਿਸੇ ਕੋਲੋਂ ਜਾ ਕੇ ਸਿੱਖੀਏ? ਬਥੇਰੇ ਸੋਰਸ ਨੇ ਸਿੱਖਣ ਵਾਸਤੇ, ਜੋ ਮਰਜ਼ੀ ਸਿੱਖ ਲਓ। ਜਿਹੜਾ ਬਾਬਾ ਕਹਿੰਦਾ ਨਾ ਵੀ ਮਾਇਆ ਨਾਗਣੀ ਹੁੰਦੀ ਹੈ, ਤਿਆਗੀ ਹੋ ਜਾਓ, ਉਹ ਬਾਬਾ ਇੰਨੀ ਗੱਲ ਕਹਿਣ ਦਾ 3-2.5 ਲੱਖ ਰੁਪਈਆ ਲੈਂਦਾ। ਢੱਡਰੀਆਂ ਵਾਲਾ ਤਾਂ ਘੱਟੋ ਘੱਟ 25-30 ਲੱਖ ਚ ਪੈਂਦਾ ਇੰਨੀ ਗੱਲ ਕਹਿਣ ਤੇ। ਸਮਝ ਆਈ ਗੱਲ ਦੀ? ਇਹ ਬਾਬੇ ਨਾਨਕ ਨੇ ਜਿਹੜੀ ਮਾਇਆ ਖਰਚਣ ਵਾਸਤੇ ਕਿਹਾ ਭਾਈ, ਉਹ ਆਪਣੀ ਕਬੀਲਦਾਰੀ ਵਿੱਚ, ਆਪਣੀ ਕਿਰਤ ਲਈ, ਆਪਣੇ ਪਰਿਵਾਰ ਲਈ, ਸਕੂਲਾਂ ਕਾਲਜਾਂ ਲਈ, ਹੌਸਪੀਟਲਾਂ ਲਈ ਵਰਤੋ। ਇਹਨਾਂ ਬਾਬਿਆਂ ਕੋਲੋਂ ਕੁਛ ਨਹੀਂ ਮਿਲਣਾ। ਇਹ ਤਾਂ ਆਪ ਦਿਹਾੜੀ ਵਿੱਚ ਚਾਰ ਚਾਰ ਵਾਰੀ ਤਾਂ ਦਵਾਈਆਂ ਖਾਂਦੇ ਆ, ਤੁਹਾਨੂੰ ਕੀ ਤੰਦਰੁਸਤ ਕਰ ਦੇਣਗੇ? ਇਹਨਾਂ ਤਾਂ ਆਪ ਨਹੀਂ ਬਾਣੀ ਬਾਰੇ ਪਤਾ, ਤੁਹਾਨੂੰ ਕੀ ਦੱਸਣਗੇ? ਹੁਣ ਭੁੱਚੋ ਵਾਲਾ ਬਾਬਾ ਇਸ਼ਨਾਨ ਕਰਕੇ ਕਛਹਿਰਾ ਧੋ ਸਕਦਾ ਆਪਣਾ? ਆਪਣੇ ਪਿੰਡ 'ਚ ਸਾਬਣ ਆਪ ਲਾ ਸਕਦਾ? ਆਪਣਾ ਕਛਹਿਰਾ ਆਪ ਪਾ ਸਕਦਾ? ਕਦੇ ਵੀ ਨਹੀਂ। ਉਹ ਤਾਂ ਆਪਣਾ ਪਰਨਾ ਨਹੀਂ ਬੰਨ੍ਹ ਸਕਦਾ, ਜਿੱਦਾਂ ਦੇ ਉਹਦੇ ਹਾਲਾਤ ਲੱਗਦੇ ਆ ਤੁਹਾਨੂੰ। ਉਹ ਤੁਹਾਨੂੰ ਕਿਹੜਾ ਬ੍ਰਹਮ ਗਿਆਨ ਦੇ ਦੂ? ਇਹ ਸੱਚ ਹੈ, ਕੌੜਾ ਚੁਭੂਗਾ ਕਈਆਂ ਦੇ। ਗਾਲਾਂ ਗੂਲਾਂ ਦੇਣੀਆਂ ਹੁੰਦੀਆਂ ਨੇ, ਕਮੈਂਟ ਬਾਕਸ ਖੁੱਲ੍ਹਾ ਹੁੰਦਾ, ਦਿਆ ਕਰੋ ਚੰਗੀ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।